ਬਾਈ ਜੀ ਮਿਲੇ ਆਪਾਂ ਨੂੰ, ਆਟੋ ਕੀਤਾ ਇੱਥੋਂ ਪਹਿਲਾਂ ਰੇਲਵੇ ਸਟੇਸ਼ਨ ਤੋਂ ਉਤਰ ਸਾਰ, ਤੇ ਕਹਿ ਰਹੇ ਸੀ ਰੇਟ ਤਾਂ ਬਹੁਤ ਜ਼ਿਆਦਾ ਕਹਿ ਰਹੇ ਸੀ, ਪਰ ਆਪਾਂ ਥੋੜਾ ਜਿਹਾ ਬਾਰਗੇਨਿੰਗ ਕੀਤੀ ਆ, ਰੇਟ ਇਹਨਾਂ ਨੇ ਘੱਟ ਕਰ ਲਿਆ। ਬਾਈ ਨੇ ਅੱਗੇ ਟ੍ਰਾਂਸਫਰ ਕਰਤਾ ਇਹਨਾਂ ਨੂੰ।
ਇਹ ਜਾਣਾ ਕਿਆ ਬੱਸ ਸਟੈਂਡ ਹੋਗਾ।
ਆਪਾਂ ਫਿਰ ਚੇਂਜ ਕਰ ਲਈ ਸਲਾਹ ਉਹਦੇ ਨਾਲ, ਰੇਟ ਬਹੁਤ ਜ਼ਿਆਦਾ ਸੀਗਾ ਤੇ ਬਾਈ ਜੀ ਬਾਹਰ ਹੀ ਖੜੇ ਸੀ ਇਹ, ਤੇ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਵੀਹ ਰੁਪਏ ਲਵਾਂਗੇ ਉੱਥੋਂ ਛੱਡਣ ਦੇ। ਤੇ ਜਿਹੜੀ ਇਹ ਚੀਜ਼ ਤੇ ਆਪਾਂ ਬੈਠੇ ਆ, ਇਹਦਾ ਨਾਮ ਹੈਗਾ ਬਿਕਰਮ। ਲੋਕਲ ਇੱਥੋਂ ਦੇ ਬਿਕਰਮ ਹੀ ਕਹਿੰਦੇ ਆ, ਨਾ ਇਹਨੂੰ ਆਟੋ ਕਹਿੰਦੇ, ਨਾ ਥ੍ਰੀ ਵੀਲਰ ਕਹਿੰਦੇ, ਨਾ ਟੈਂਪੂ ਕਹਿੰਦੇ ਆ। ਇੱਥੇ ਨਾਮ ਚੱਲਦਾ ਬਿਕਰਮ ਦਾ। ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ। ਇਹ ਐਂਟਰੈਂਸ ਗੇਟ ਹੈ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ। Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਵਾਂ। ਤੇ ਸਵੇਰੇ ਤਾਂ ਆਪਾਂ ਪਹੁੰਚ ਗਏ ਸੀ rishikesh, ਤੇ ਸੁਬਾਹ ਰਾਤੀ ਚੱਲੇ ਸੀ ਆਪਾਂ ਮੋਗੇ ਤੋਂ। ਮੋਗੇ ਤੋਂ ਚੱਲੇ ਸੀ ਪਹਿਲਾਂ ਲੁਧਿਆਣੇ ਟ੍ਰੇਨ ਤੇ ਆਏ, ਲੁਧਿਆਣੇ ਤੋਂ ਆਪਣੀ ਹੇਮਕੁੰਟ ਐਕਸਪ੍ਰੈਸ ਟ੍ਰੇਨ ਤੇ ਆਪਾਂ ਰਿਜ਼ਰਵੇਸ਼ਨ ਕਰਾਈ ਹੋਈ ਸੀ, ਉੱਥੋਂ ਚੜ੍ਹ ਕੇ ਪਹੁੰਚ ਗਏ ਆਪਾਂ rishikesh. rishikesh ਦੇ ਤੁਹਾਨੂੰ ਪਤਾ ਹੀ ਹੈ ਇਹ ਕੀ ਆਪਣਾ ਜਿਹੜਾ ਧਾਰਮਿਕ ਸਥਾਨ ਹੈਗਾ ਵਾ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ, ਉੱਥੇ ਆ ਕੇ ਆਪਾਂ ਰੁਕੇ ਆ। ਪਹਿਲਾਂ ਤਾਂ ਮੈਨੂੰ ਉਹਨਾਂ ਨੇ ਦਿੱਤਾ ਹੀ ਹਾਲ, ਤੇ ਹਾਲ 'ਚ ਤਾਂ ਮੈਨੂੰ ਦਿੱਕਤ ਸੀ ਕਿਉਂਕਿ ਸਮਾਨ ਕਾਫੀ ਸੀ ਤੇ ਖੁੱਲ੍ਹਾ ਰੱਖਣਾ ਪੈਣਾ ਸੀ ਤੇ ਸੇਫਟੀ ਵਗੈਰਾ ਦੀ ਦਿੱਕਤ ਸੀ। ਫਿਰ ਮੈਂ ਸੋਚਿਆ ਕਿਤੇ ਰੂਮ ਐਡਜਸਟ ਕਰ ਲੈਂਦੇ ਹਾਂ, ਪਰ ਉਨੇ ਦੇਰ 'ਚ ਮੈਨੂੰ ਬਠਿੰਡੇ ਵਾਲੇ ਮੁੰਡੇ ਮਿਲੇ ਤਿੰਨ, ਤੇ ਉਹਨਾਂ ਨੂੰ ਰੂਮ ਮਿਲਿਆ, ਉਹਨਾਂ ਨੇ ਮੈਨੂੰ ਆਪਦੇ ਰੂਮ ਨਾਲ ਐਡਜਸਟਮੈਂਟ ਕਰਵਾਤੀ ਹੈ। ਤੇ ਅੱਜ ਦਾ ਆਪਾਂ ਸੁਬਾਹ ਇੱਥੇ ਵੱਜ ਚੁੱਕੇ ਆ ਬਾਰਾਂ ਵੱਜ ਚੁੱਕੇ ਆ, ਨਹਾ ਨੂਹ ਲਏ ਆ, ਹੁਣ ਥੋੜ੍ਹਾ ਫਰੈਸ਼ ਹੋ ਗਏ ਆ ਤੇ ਰੂਮ ਆਪਾਂ ਉਹਨਾਂ ਨਾਲ ਐਡਜਸਟ ਕਰ ਲਿਆ ਵਾ। ਹੁਣ ਆਪਾਂ ਚੱਲਦੇ ਹਾਂ ਉਹਨਾਂ ਕੋਲੇ। ਆਪਾਂ ਰੁਕੇ ਹੋਏ ਹਾਂ ਗੋਬਿੰਦ ਸਿੰਘ ਨਿਵਾਸ 'ਚ, ਠੀਕ ਹੈ ਜੀ। ਤੇ ਰੂਮ ਨੰਬਰ ਆਪਣਾ ਹੈਗਾ ਦੋ ਸੌ ਛਪੰਜਾ, ਤੇ ਆਹ ਰੂਮ ਆਪਣਾ, ਇਹ ਸਾਰਾ ਏ ਸੀ ਰੂਮ ਹੈ, ਠੀਕ ਹੈ। ਤੇ ਬੰਦੇ ਨਾਲ ਆਪਣੇ ਨਾਲ ਆਹ ਅਟੈਚ ਹੈ ਬਾਈ ਜੀ, ਅਵਤਾਰ ਜੀ। ਕਿਵੇਂ ਅਵਤਾਰ ਜੀ?
ਬਹੁਤ ਵਧੀਆ ਜੀ, ਹੋਟਲ ਬਾਈ।
ਅਵਤਾਰ ਸਿੰਘ ਜੀ ਬਠਿੰਡੇ ਤੋਂ ਆ ਜੀ। ਤੇ ਉੱਧਰ ਹੈਗਾ ਚਿਰੰਜੀਵੀ, ਅਸੀਂ ਤਾਂ ਚਿਰੰਜੀਵ ਅਸੀਂ ਜੀਵੀ ਕਹਿੰਦੇ ਆ। ਬਾਈ ਹੈਗਾ, ਬਾਈ ਵੀ ਬਠਿੰਡੇ ਤੋਂ ਆ। ਆਪਣਾ ਪ੍ਰੋਪਰ ਪਿੰਡ ਹੈ ਬਠਿੰਡਾ ਦੁੰਨੇ ਵਾਲਾ ਪਿੰਡ ਹੈ, ਠੀਕ ਹੈ।
ਬਠਿੰਡਾ ਦੁੰਨੇ ਵਾਲਾ ਪਿੰਡ ਮੇਰਾ ਦੁੰਨੇ ਵਾਲਾ।
ਬਾਈ ਪ੍ਰੋਪਰ ਬਠਿੰਡੇ ਤੋਂ ਹੀ ਆ। ਇੱਕ ਬਾਈ ਹੋਰ ਆ, ਉਹਦਾ ਨਾਮ ਹੈਗਾ ਅਭਿਸ਼ੇਕ, ਉਹ ਪਿੰਡ ਉਹਦਾ ਕਿਹਦਾ?
ਉਹ ਫੁੱਲ ਬੈਠੇ।
ਫੁੱਲੋ ਫੁੱਲੋ ਮਿੱਠੀ, ਤੇ ਉਹ ਨਹਾ ਰਿਹਾ ਵਾ। ਤੇ ਆਹ ਰੂਮ ਹੈ ਆਪਣਾ, ਇੱਥੇ ਆਪਾਂ ਖਲਾਰਾ ਪਾ ਲਿਆ ਪੂਰਾ ਟਕਾ ਕੇ। ਬਾਈ ਬੰਨ ਰਿਹਾ ਪੱਗ ਤੇ ਆਪਾਂ ਵੀ ਰੈਡੀ ਆ। ਇਹਨੂੰ ਕਰ ਰਹੇ ਆ ਤਿਆਰ, ਇਹ ਵੀ ਰੈਡੀ ਹੋ ਜੇ ਥੋੜਾ ਜਿਹਾ। ਹੁਣ ਨਾ ਹੋ ਜਾ ਹੋ ਜਾ ਹੋ ਜਾ। ਚਲੋ ਜੀ, ਆਪਾਂ ਪਹਿਲਾਂ ਤਾਂ ਸਲਾਹ ਇਹ ਬਣੀ ਆ ਸਾਰੀ ਟੀਮ ਦੀ ਕਿ ਪਹਿਲਾਂ ਤਾਂ ਮੱਥਾ ਟੇਕਾਂਗੇ ਆਪਾਂ ਗੁਰੂ ਘਰ ਜੀ ਦੇ, ਠੀਕ ਹੈ। ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਇਹਨਾਂ ਨੇ ਕੋਈ ਰਾਫਟਿੰਗ ਵਗੈਰਾ ਦਾ ਕੁਝ ਪਤਾ ਕਰਨਾ ਬਾਈਆਂ ਨੇ, ਤੇ ਇਹਨਾਂ ਨਾਲ ਜਾਵਾਂਗੇ ਆਪਾਂ ਉਹ ਚੀਜ਼ ਪਤਾ ਕਰਨ ਕਿ ਰਾਫਟਿੰਗ ਦਾ ਕੀ ਹਿਸਾਬ ਕਿਤਾਬ ਹੈ, ਕੀ ਰੇਟ ਚੱਲਦਾ, ਤੇ ਕੈਂਪਿੰਗ ਵੀ ਇੱਥੇ ਕਰਾਈ ਜਾਂਦੀ ਕਹਿੰਦੇ, ਸੁਣਿਆ, ਬਾਕੀ ਨਾਲ ਜਾ ਕੇ ਪਤਾ ਲੱਗੂ। ਕੀ ਕਹਿੰਦੇ?
ਬੰਦ ਹੋ ਗਏ ਵੀਰੇ।
ਜੋੜਾ ਘਰ ਤੇ ਬਾਹਰ ਹੀ ਲਾ ਦੋ, ਏਦਾਂ ਕੋਈ ਚੱਕਰ ਨਹੀਂ।
ਹਾਂ, ਜੋੜਾ ਘਰ ਹਾਂ, ਆਪਾਂ ਅੱਗੇ ਚ ਕਰਾ ਦਿੰਦੇ ਆ।
ਹੈ ਆ ਉਧਰ ਲਾ ਦਿੰਦੇ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਲਾ ਦੋ, ਇੱਥੇ ਕਿਹੜਾ ਕਿੱਥੇ ਲੈ ਕੇ ਆਣਾ ਯਾਰ।
ਹੋਰ ਇਹ ਕਹਿੰਦੇ ਅੱਗੇ ਚਲਾ ਦਿਓ। ਹੋਰ ਆਏ ਇੱਥੇ।
ਬਾਈ ਅਭੀ ਨਾ ਰਹਿ ਗਏ ਮਨਾਉਣ ਨੂੰ। ਹੋਰ ਬਾਈ ਤੁਸੀਂ ਉਹਦਾ ਨਹਾ ਰਹੇ ਸੀ ਇਹ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਪਹਿਲਾਂ ਤਾਂ।
ਹਾਂ,
ਹੋਰ ਦੱਸੋ, ਠੀਕ ਹੋ ਸਾਰੇ ਜਣੇ ਬਾਈ?
ਹੋਰ ਸਾਰੇ ਵਧੀਆ ਭਰਾ, ਸਾਰੇ ਵਧੀਆ। ਇਹ ਬਾਈ ਜੀ ਵੀ ਕਰਦੇ ਵਲੋਗਿੰਗ, ਤੇ YouTube channel ਕੀ ਬਾਈ ਆਪਣਾ?
ਅਭੀ ਫੁੱਲ ਮਿੱਠੀ ਦੇ ਨਾਂ ਤੋਂ ਬਾਈ।
ਅਭੀ ਫੁੱਲੀ ਮਿੱਠੀ ਦੇ ਨਾਮ ਤੇ ਆ, ਪਿੰਡ ਇਹਨਾਂ ਦਾ ਫੁੱਲੀ ਮਿੱਠੀ ਹੈ ਤੇ ਨਾਮ ਪ੍ਰੋਪਰ ਹੈਗਾ ਅਭਿਸ਼ੇਕ।
ਹਾਂਜੀ।
ਤੇ ਇਹਨਾਂ ਨੇ ਫਿਰ ਸ਼ੋਰਟ ਕਰਕੇ ਨਾਲ ਅਭੀ ਕਰਕੇ ਨਾਲ ਪਿੰਡ ਦਾ ਨਾਮ ਨਾਲ ਰਿਕਮੈਂਡ ਕੀਤਾ ਕਿ ਮੈਂ ਆਹ ਪਿੰਡ ਤੋਂ ਆ ਤੇ ਇਹਨੂੰ ਬਿਲੋਂਗ ਕਰਦਾ।
ਪਿੰਡ ਦਾ ਨਾਂ ਪਾਇਆ।
ਇਹੀ ਗੱਲ ਆ ਬਾਈ?
ਹਾਂਜੀ ਹਾਂਜੀ ਬਾਈ, ਜਮਾਂ ਸਹੀ ਗੱਲ ਆ ਤੁਹਾਡੀ।
ਚਲੋ। ਇੱਧਰੋਂ ਆਪਾਂ ਚੜ੍ਹੇ ਸੀ ਉੱਤੇ ਦਰਬਾਰ ਸਾਹਿਬ ਦੇ ਦਰਸ਼ਨ ਕਰਨ। ਦਰਸ਼ਨ ਕਰਦੇ ਸਾਰ ਜਦੋਂ ਉਤਰੇ ਥੱਲੇ, ਥੱਲੇ ਆਂਦੇ ਸਾਰੀ ਆਪਾਂ ਨੂੰ ਮਿਊਜ਼ੀਅਮ ਦਿਖਿਆ ਜੀ, ਤੇ ਮਿਊਜ਼ੀਅਮ ਵਾਕਈ ਦੇਖਣ ਯੋਗ ਆ। ਤੁਸੀਂ ਆਪ ਦੇਖ ਸਕਦੇ ਹੋ ਕਿਵੇਂ ਇੱਥੇ ਆਪਣੇ ਪਿਛਲੇ ਇਤਿਹਾਸ ਨੂੰ ਦੁਹਰਾ ਕੇ ਦੱਸਿਆ ਗਿਆ ਹੈ ਕਿ ਕਿਵੇਂ ਸਿੱਖ ਮਾਵਾਂ ਦੇ ਬੱਚਿਆਂ ਨੂੰ ਮਤਲਬ ਕਿ ਚਰਖੇ ਨਾਲ ਚਾੜਿਆ ਗਿਆ, ਕੱਟਿਆ ਗਿਆ, ਉਹਨਾਂ ਦੇ ਜਿਹੜੇ ਹੈਗੇ ਆ ਸਰੀਰ ਦੇ ਅੰਗ ਕੱਟ ਕੇ ਉਹਨਾਂ ਨੂੰ ਖਵਾਏ ਗਏ, ਠੀਕ ਹੈ ਜੀ। ਉਹਨਾਂ ਦੇ ਗਲਾਂ ਵਿੱਚ ਬੱਚਿਆਂ ਦੇ ਹਾਰ ਪਾਏ ਗਏ। ਇਸ ਤੋਂ ਇਲਾਵਾ ਜਿਵੇਂ ਆਪਣੇ ਪਿਛੋਕੜ ਇਤਿਹਾਸ ਦੇ ਵਿੱਚ ਦੱਸਿਆ ਗਿਆ ਜੀ, ਭਾਈ ਜੀ ਨੂੰ ਸਾੜਿਆ ਗਿਆ ਸੀ ਆ ਕੂਆਂ ਦੇ ਵਿੱਚ ਲਪੇਟ ਕੇ। ਉਸ ਤੋਂ ਬਾਅਦ ਉਬਲਦੇ ਪਾਣੀ ਦੇ ਵਿੱਚ ਭਾਈ ਦਿਆਲ ਸਿੰਘ ਜੀ ਨੂੰ ਰੱਖਿਆ ਗਿਆ ਸੀ ਆ, ਤੇ ਭਾਈ ਮਣੀ ਮਤੀ ਦਾਸ ਜੀ ਨੂੰ ਆਰੇ ਨਾਲ ਚੜ ਚੀਰਿਆ ਗਿਆ ਸੀ ਆ। ਉਸ ਤੋਂ ਭਾਈ ਸੁਬੇਗ ਸਿੰਘ ਨੂੰ ਉਹਨਾਂ ਨੂੰ ਚਰਖੜਿਆਂ ਵਿੱਚ ਚਾੜਿਆ ਗਿਆ ਸੀ ਆ, ਤੇ ਭਾਈ ਤਾਰੂ ਸਿੰਘ ਜੀ ਦਾ ਜਿਹੜਾ ਖੋਪੜਾ ਲਾਹਿਆ ਗਿਆ ਸੀ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਭਾਈ ਮਣੀ ਸਿੰਘ ਜੀ ਦੇ ਜਿਹੜੇ ਹੈਗੇ ਆ ਹੱਥ ਕੱਟੇ ਸੀ, ਬੰਦ ਬੰਦ ਕਟਾਏ ਗਏ ਸੀ ਇਹ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਨੇ ਅੰਮ੍ਰਿਤਸਰ ਸਾਹਿਬ ਨੂੰ ਫਤਿਹ ਕੀਤਾ ਸੀ ਆਪਣੇ ਸੀਸ ਹੱਥ ਵਿੱਚ ਰੱਖ ਕੇ, ਉਹਨਾਂ ਦੇ ਜਿਹੜੇ ਹੈਗੇ ਆ ਇੱਥੇ ਆਪਣੇ ਮੂਰਤੀ ਨਾਲ ਦਰਸਾਇਆ ਗਿਆ ਜੀ। ਉਸ ਤੋਂ ਬਾਅਦ ਤੁਸੀਂ ਚਾਰ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਤੁਸੀਂ ਵਿੱਚੋਂ ਚਾਰ ਸਾਹਿਬਜ਼ਾਦਿਆਂ ਵਿੱਚੋਂ ਜਿਹੜੇ ਦੋ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਨੀਹਾਂ ਵਿੱਚ ਚਿਣਾਇਆ ਗਿਆ ਸੀ, ਉਹਨਾਂ ਨੂੰ ਇਹਨਾਂ ਨੇ ਚਿੱਤਰਕਾਰੀ ਦੇ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਵਾ। ਤੇ ਦੇਖਣ ਵਾਲਾ ਮਿਊਜ਼ੀਅਮ ਹੈ, ਵਾਕਈ ਬਹੁਤ ਸੋਹਣਾ ਮਿਊਜ਼ੀਅਮ ਹੈ, ਤੇ ਇਹਨੂੰ ਵੇਖ ਕੇ ਆਪਣੇ ਜਿਹੜੇ ਹੈਗੇ ਆ ਰੌਂਗਟੇ ਖੜੇ ਹੋ ਜਾਂਦੇ ਆ। ਤੇ ਜੇ ਕੋਈ ਆਉਂਦਾ ਭਾਈ rishikesh ਤਾਂ ਇੱਥੇ ਆ ਮਿਊਜ਼ੀਅਮ ਜ਼ਰੂਰ ਦੇਖ ਕੇ ਜਾਵੇ।
ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਗਿਆ ਜੀ। ਟ੍ਰੈਫਿਕ ਤੁਸੀਂ ਦੇਖ ਸਕਦੇ ਹੋ, ਛੁੱਟੀਆਂ ਹੈਗੀਆਂ ਦੋ ਤਿੰਨ, ਵੀਕਐਂਡ ਤੇ ਕਰਕੇ ਇੱਥੇ ਰਸ਼ ਆ। ਪੁੱਛਿਆ ਸੀ ਆ ਤੇ ਇਹਨੂੰ ਕਹਿੰਦੇ ਵਿਕਰਮ, ਜਿਹੜਾ ਇੱਥੇ ਬਹੁਤ ਜ਼ਿਆਦਾ ਵਾ ਤੇ ਟ੍ਰੈਫਿਕ ਹੋਣ ਦਾ ਕਾਰਨ ਵੀ ਇਹਨੂੰ ਹੀ ਕਹਿ ਸਕਦੇ ਆ। ਤੇ ਰੰਗ ਹੈਗਾ ਲਾਲ ਤੇ ਨੀਲਾ, ਆਪਣੀ ਪੰਜਾਬ ਪੁਲਿਸ ਵਰਗਾ। ਹੁਣ ਇਹਨਾਂ ਬਾਈਆਂ ਨੇ ਐਡਵੈਂਚਰ ਜਿਹੜੀ ਹੈਗੀ ਐਕਟੀਵਿਟੀ ਕਰਨੀ ਆ, ਉਹਦਾ ਪਤਾ ਕਰਨ ਆਏ ਆਪਾਂ। ਲੱਗਿਆ ਬਾਈ ਕੁਝ ਪਤਾ?
ਕੋਈ ਹੈ ਨਹੀਂਗਾ।
ਹਾਂ, ਚਲੋ।
ਰਾਫਟਿੰਗ ਮਿਲੋ ਕੱਲ ਕਰ ਦੇਖ ਲਓ, ਥੋੜਾ ਕਮ ਲਗਾ ਲਓ ਕੀ ਹੈ ਅਠਾਰਾਂ
ਇਹੀ ਤਿੰਨ ਹੈ, ਇੱਕ ਦੋ ਤੇ ਤਿੰਨ।
अब अगर तुम आठ बजे आते हो, आठ बजे आते हो तो मैं कैंसिल कर दूंगा पूरा।
कितने बजे? ओके, आठ बजे आए तो कैंसिल कर देंगे आप। सात बजे का टाइमिंग हुई है। ਚਰਨਜੀਵ, ਗੱਲ ਸੁਣ ਧਿਆਨ ਨਾਲ। ਇਹ ਗੱਲ ਕਹਿੰਦਾ ਜੇ ਤੁਸੀਂ ਅੱਠ ਵਜੇ ਆਉਂਦੇ ਆ ਤੇ ਜਿਹੜੀ ਤੁਸੀਂ ਬੁਕਿੰਗ ਕਰਾਈ ਹੈ, ਪੈਸੇ ਮਿਲਣੇ ਨੇ, ਕੈਂਸਲ ਹੋ ਜਾਣੀ ਹੈ। ਸੱਤ ਵਜੇ ਤੁਹਾਨੂੰ ਐਗਜ਼ੈਕਟ ਚਾਹੀਦੇ ਆ ਕਹਿੰਦਾ।
ਦਸ ਮਿੰਟ ਲੇਟ ਹੋ ਜਾਓ, ਕੋਈ ਦਿੱਕਤ ਨਹੀਂ, उससे ज़्यादा ਲੇਟ ਹੋ ਸਾਨੂੰ ਕੈਮਰੇ ਦਾ ਵੀ ਨਾਲ ਹੀ ਦੱਸੋ ਨਾ ਕਿਵੇਂ ਕੁਛ ਹੈ।
ਹਾਂ,
ਕੈਮਰਾ ਗਾਈਡ होता है, गाइड ना।
भाई पता क्या, वहां पे चार पांच हजार मांग ले, हम तो क्या करेंगे यार।
ਚਾਰ ਪੰਜ ਹਜ਼ਾਰ।
ਆਪਣੇ ਪਿੱਛੇ ਜਿਹੜੀ ਦੁਕਾਨ ਦਿਖ ਰਹੀ ਹੈ, ਇਸ ਦੁਕਾਨ ਤੇ ਇਹਨਾਂ ਨੇ ਬੁਕਿੰਗ ਕਰਾ ਲਈ ਆ ਆਪਦੀ। ਹਜ਼ਾਰ ਰੁਪਿਆ ਪਰ ਪਰਸਨ, ਛੱਬੀ ਕਿਲੋਮੀਟਰ ਤੱਕ ਰਾਈਡ ਕਰਾ ਕੇ ਲੈ ਕੇ ਜਾਣਗੇ rafting ਦੀ। ਤੇ ਇੱਕ ਹੈਗੀ ਬਾਰਾਂ ਕਿਲੋਮੀਟਰ ਦੀ, ਇੱਕ ਹੈਗੀ ਅਠਾਰਾਂ ਕਿਲੋਮੀਟਰ ਦੀ। ਤੇ ਇਹਨਾਂ ਨੇ ਛੱਬੀ ਕਿਲੋਮੀਟਰ ਦੀ ਜਿਹੜੀ ਹੈਗੀ rafting ਚੂਜ਼ ਕੀਤੀ ਆ। ਉਹਦੇ 'ਚ ਵੈਸੇ ਐਡਵੈਂਚਰ ਜ਼ਿਆਦਾ ਹੁੰਦਾ ਵਾ, ਤਾਂ ਕਰਕੇ ਇਹਨਾਂ ਨੇ ਜਿਹੜੀ ਇਹ rafting ਚੂਜ਼ ਕੀਤੀ। ਬਾਕੀ ਇਹ ਤਿੰਨ ਜਣੇ ਸੀ ਤੇ ਦੋ ਜਣੇ ਹੋਰ ਇਹਨਾਂ ਨਾਲ ਹੋ ਗਏ ਕਲੱਬ, ਤੇ ਪੰਜ ਜਣੇ ਹੋ ਗਏ। ਵੈ ਟੋਟਲ ਅੱਠ ਜਣਿਆਂ ਨੂੰ ਕਰਾਉਂਦੇ ਆ, ਪਰ ਇਹਨਾਂ ਨੇ ਰਿਕੁਐਸਟ ਕਰਕੇ, ਐਡਜਸਟਮੈਂਟ ਕਰਕੇ ਪੰਜ ਜਣਿਆਂ ਦੀ ਬੁਕਿੰਗ ਕੀਤੀ ਹੈ, ਜਿਹਦੇ ਵਿੱਚ ਪੰਜ ਸੌ ਰੁਪਇਆ ਪਹਿਲਾਂ ਐਡਵਾਂਸ ਜਮ੍ਹਾਂ ਕਰਾਉਣਾ ਪਿਆ। ਬਾਕੀ ਪੈਸੇ ਉਹਨਾਂ ਨੂੰ ਔਨ the spot ਜਿੱਥੇ ਜਦੋਂ ਚੱਲਣਗੇ ਉਦੋਂ ਦੇਣੇ ਪੈਣਗੇ। ਤੇ ਹੋਰ ਵੀ ਇੱਥੇ ਜਿਹੜੀ ਬਾਕੀ ਹੈਗੀ ਆ, bungee jumping ਹੈਗੀ ਆ, ਫਲਾਈਂਗ ਫੌਕਸ ਹੈਗੀ ਆ, ਉਹ ਵੀ ਇੱਥੇ ਐਡਵੈਂਚਰ ਐਕਟੀਵਿਟੀਆਂ ਕਰਵਾਉਂਦੇ ਆ। ਜਾਂਦੇ ਸਮੇਂ ਨਾ ਆਪਾਂ ਨੂੰ ਆਹ ਟੈਂਪਲ ਦਿਖਿਆ। ਟੈਂਪਲ ਦਾ ਨਾਮ ਹੈਗਾ ਨਵਗ੍ਰਹਿ ਟੈਂਪਲ। ਤੇ ਟੈਂਪਲ ਦੀ ਲੁੱਕ ਇੰਨੀ ਸੋਹਣੀ ਆ ਤੇ ਐਟੋਮੈਟਿਕ ਰੁਕਣ ਦਾ ਦਿਲ ਕੀਤਾ, ਪਰ ਅੰਦਰ ਦਾ ਝਾਕਾ ਮੈਂ ਨਹੀਂ ਦਿਖਾ ਸਕਿਆ ਕਿਉਂਕਿ ਬੰਦੇ ਮੇਰੇ ਨਾਲ ਦੇ ਗਾਂਹ ਵੱਧ ਰਹੇ। ਉਹਨਾਂ ਨੇ ਹੁਣ ਕੈਂਪਿੰਗ ਦਾ ਪਤਾ ਕਰਨਾ ਕਹਿੰਦੇ। ਨੌਜਵਾਨ ਕਹਿੰਦੇ ਹੁਣ ਪਹਿਲਾਂ ਤਾਂ rafting ਪਤਾ ਕੀਤੀ ਆ, ਹੁਣ ਕੈਂਪਿੰਗ ਪਤਾ ਕਰਾਂਗੇ। ਕੈਂਪਿੰਗ ਤੋਂ ਬਾਅਦ ਗਾਂਹ ਦੇਖਦੇ ਆ ਬਣਦਾ ਕੀ ਆ, ਉਹ ਵੀ ਆਪਾਂ ਪਤਾ ਕਰਾ ਲੈਂਦੇ ਇਹਨਾਂ ਨਾਲ ਕਿ ਕੀ ਰੇਟ ਆ, ਕੀ ਹਿਸਾਬ ਕਿਤਾਬ ਆ। rafting ਦਾ ਤਾਂ ਆਪਾਂ ਨੂੰ ਪਤਾ ਲੱਗ ਗਿਆ ਕਿ ਇੰਨੇ ਤੇ rafting ਕਰਾ ਦਿੰਦੇ ਆ। ਬਾਰਾਂ ਕਿਲੋਮੀਟਰ ਜਿਹੜੀ ਹੈਗੀ ਆ ਅੱਠ ਸੌ ਚ ਤੇ ਛੱਬੀ ਕਿਲੋਮੀਟਰ ਹੈਗੀ ਆ ਹਜ਼ਾਰ ਦੇ ਵਿੱਚ। ਬਾਰਗੇਨਿੰਗ ਇੱਥੇ ਹੋ ਜਾਂਦੀ, ਬਾਰਗੇਨਿੰਗ ਆਪਦੀ ਕਰ ਲਓ। ਤੇ ਟ੍ਰੈਫਿਕ ਇੰਨਾ ਵਾ, ਗੱਲਾਂ ਹੀ ਛੱਡ ਦਿਓ, ਕਿਉਂਕਿ ਵੀਕਐਂਡ ਕਰਕੇ ਇੱਥੇ ਟ੍ਰੈਫਿਕ ਹੋਇਆ ਪਿਆ ਵਾ।
ਆ ਆ ਦੇਖੋ ਜੀ, ਆ ਆਪਣੇ ਬਾਈ ਜੀ ਨੇ ਕਿਹਾ ਕੈਂਪਿੰਗ ਹੈ, ਹਜ਼ਾਰ ਰੁਪਇਆ ਪਰ ਪਰਸਨ, ਬੋਨਫਾਇਰ, ਮਿਊਜ਼ਿਕ ਹੋ ਗਿਆ, ਵਿਦ ਕੈਂਪ ਹੋ ਗਿਆ, ਇਹ ਸਭ ਦੱਸਿਆ ਹੈ ਬਾਈ ਜੀ ਨੇ। ਤੇ
एक फोन आ रहा है जी, फिर बात कर लो कस्टमर।
ਚਲੋ ਵੇ ਚਰਨਜੀਵ, ਚੀਜ਼ ਤਾਂ ਠੀਕ ਹੈ ਪਰ ਰੇਟ ਜ਼ਿਆਦਾ ਹੈ, ਰੇਟ ਜ਼ਿਆਦਾ ਹੈ।
ਇਹ ਨਹੀਂ ਦੇਖਣਾ ਤਾਂ ਉਧਰ ਲੱਗੀ। ਰੇਟ ਜ਼ਿਆਦਾ ਵੀਰੇ, ਹਾਂ, ਰੇਟ ਜ਼ਿਆਦਾ ਹੈ।
ਗੁਰਦੁਆਰਾ ਸਾਹਿਬ ਦੇ ਵਿੱਚ ਰਿਹਾਇਸ਼ ਵਾਸਤੇ ਬਹੁਤ ਜ਼ਿਆਦਾ ਪ੍ਰਬੰਧ ਹੈ ਤੇ ਅਲੱਗ-ਅਲੱਗ ਨਾਵਾਂ ਤੇ ਜਿਵੇਂ ਆਪਣੇ ਨਿਵਾਸ ਬਣੇ ਹੋਏ ਆ। ਅਸੀਂ ਰੁਕੇ ਹੋਏ ਆ ਗੁਰੂ ਗੋਬਿੰਦ ਸਿੰਘ ਨਿਵਾਸ। ਸਾਹਮਣੇ ਹੈਗੇ ਆ ਕਿ ਭਾਈ ਲੱਖੀ ਸ਼ਾਹ ਵਣਜਾਰਾ ਨਿਵਾਸ ਤੇ ਦੋ ਤਿੰਨ ਨਿਵਾਸ ਹੋਰ ਨਾਮ ਇਹਨਾਂ ਰੱਖੇ ਹੋਏ ਆ। ਤੇ ਇਹ ਆ ਕਿ ਕੋਈ ਵੀ ਇੱਥੇ ਸ਼ਰਧਾਲੂ ਆਉਂਦਾ, ਟੂਰਿਸਟ ਆਉਂਦਾ, ਉਹਨਾਂ ਨੂੰ ਆਪ ਨੂੰ ਬਿਨ ਭੇਦਭਾਵ ਤੋਂ ਉਹਨਾਂ ਨੂੰ ਰੂਮ ਪ੍ਰੋਵਾਈਡ ਹੋ ਜਾਂਦੇ। ਰੂਮ ਦੋ ਤਰੀਕੇ ਹੁੰਦੇ, ਇੱਕ ਨੋਨ ਏਸੀ ਹੁੰਦਾ, ਇੱਕ ਏਸੀ ਰੂਮ ਹੁੰਦਾ ਵਾ।
ਰੂਮ ਦੋ ਤਿੰਨ ਤਰੀਕੇ ਦੇ ਹੁੰਦੇ ਆ। ਇੱਕ ਤਾਂ ਹਾਲ ਹੈ, ਠੀਕ ਹੈ ਜੀ, ਇੱਕ ਹੁੰਦਾ ਵਾ ਏਸੀ ਰੂਮ, ਇੱਕ ਹੁੰਦਾ ਨੋਨ ਏਸੀ ਰੂਮ। ਤੇ ਜਿਹੜਾ ਏਸੀ ਰੂਮ ਆ ਉਹਦਾ ਹੈਗਾ ਵਾ ਗਿਆਰਾਂ ਸੌ ਤੇ ਜਿਹੜਾ ਨੋਨ ਏਸੀ ਆ ਉਹਦਾ ਹੈਗਾ ਪੰਜ ਸੌ ਰੁਪਈਆ। ਤੇ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਏਸੀ ਰੂਮ 'ਚ ਰੁਕੇ ਹੋਏ ਉਹਨਾਂ ਨਾਲ, ਤੇ ਉਹਨਾਂ ਦਾ ਕੈਂਪਿੰਗ ਦਾ ਜਿਹੜਾ ਪ੍ਰੋਗਰਾਮ ਲੱਗਦਾ ਬਣੂਗਾ ਨਹੀਂ। ਤੇ ਹੁਣ ਆਪਾਂ ਲੰਗਰ ਛਕਣ ਚੱਲੇ ਆ ਤੇ ਨਾਲ ਹੀ ਆਪਾਂ ਅਗਲੇ ਪਾਸੇ ਖੱਬੇ ਹੱਥ ਜਿਹੜਾ ਹੈਗਾ ਸਰੋਵਰ ਹੈ। ਆ ਵੇਖ ਸਕਦੇ ਹੋ ਮੱਛੀਆਂ, ਗੋਲਡਨ ਫਿਸ਼ ਵੱਜਦੀ ਹੈ ਇਹ, ਤੇ ਦੇਖਣ 'ਚ ਵੀ ਬਹੁਤ ਸੋਹਣੀਆਂ ਲੱਗਦੀਆਂ। ਤੇ ਸਰੋਵਰ ਵੀ ਪੂਰਾ ਇਹਨਾਂ ਨੇ ਸਾਫ਼ ਰੱਖਿਆ ਹੋਇਆ ਵਾ ਕਿ ਤਾਂ ਕਿ ਇੱਥੇ ਸ਼ਰਧਾਲੂ ਆਉਂਦੇ ਆ ਤੇ ਆਪਣਾ ਇਸ਼ਨਾਨ ਕਰ ਸਕਦੇ ਆ। ਸਾਹਮਣੇ ਐਂਟਰੈਂਸ ਸੀ ਤੇ ਇੱਧਰ ਆਪਾਂ ਦਰਸ਼ਨ ਕਰਨ ਗਏ ਸੀ ਗੁਰਦੁਆਰਾ ਸਾਹਿਬ ਦੇ। ਤੇ ਇੱਧਰੋਂ ਐਂਟਰੈਂਸ ਸਿੱਧਾ ਕਰਨ ਤੋਂ ਬਾਅਦ ਇੱਧਰ ਦਾ ਨਿਵਾਸ ਆ ਜਾਂਦੇ ਆ, ਨਾਲ ਭਾਈ ਕਨ੍ਹਈਆ ਜੀ ਇੱਧਰ ਬੁੱਤ ਬਣਿਆ ਹੋਇਆ ਜੀ। ਤੇ ਇੱਧਰਲੀ ਸਾਈਡ ਹੈਗਾ ਲੰਗਰ ਹਾਲ। ਹੁਣ ਆਪਾਂ ਲੰਗਰ ਹਾਲ 'ਚ ਚੱਲੇ ਆ ਲੰਗਰ ਛਕਣ। ਤੇ ਲੰਗਰ ਚੌਵੀ ਆਵਰ ਚੱਲਦਾ, ਅਟੁੱਟ ਵਰਤਾਇਆ ਜਾਂਦਾ ਵਾ। ਤੇ ਕੋਈ ਵੀ ਸ਼ਰਧਾਲੂ ਜਾਂ ਟੂਰਿਸਟ ਆਉਂਦਾ ਇੱਧਰਲੇ ਪਾਸੇ ਤੇ ਲੰਗਰ ਦਾ ਜਿਹੜਾ ਆਨੰਦ ਜ਼ਰੂਰ ਲੈਂਦੇ ਇੱਥੇ ਆ ਕੇ। ਇਹ ਹੈਗਾ ਆਪਣਾ ਸ਼ਾਮ ਦਾ ਦ੍ਰਿਸ਼। ਪਹਿਲਾਂ ਆਪਾਂ ਲੰਗਰ ਛਕ ਕੇ ਰੈਸਟ ਕੀਤੀ ਸੀ ਕੁਝ ਟਾਈਮ, ਗਲਾ ਜਿਹਾ ਖਰਾਬ ਹੋਇਆ ਪਿਆ ਥੋੜਾ ਜਿਹਾ। ਲੰਗਰ ਖਾ ਕੇ ਗਲਾ ਜ਼ਿਆਦਾ ਹੀ ਖਰਾਬ ਹੋ ਗਿਆ ਤੇ ਲੰਗਰ ਛਕ ਕੇ ਆਪਾਂ ਰੈਸਟ ਕੀਤੀ ਸੀ। ਹੁਣ ਆਪਾਂ ਆਏ ਆ ਰਾਮ ਝੂਲਾ। ਸਾਹਮਣੇ ਵੇਖ ਰਹੇ ਆਪਾਂ ਰਾਮ ਝੂਲਾ, ਤੇ ਇਹਨੂੰ ਜਾਨਕੀ ਸੇਤੂ ਵੀ ਕਹਿੰਦੇ ਆ। ਤੇ ਇਹ ਜਿਹੜਾ ਸਾਰਾ ਬ੍ਰਿਜ ਬਣਿਆ ਰੋਪ ਨੂੰ ਰੋਪ ਨਾਲ ਬਣਿਆ ਹੋਇਆ ਵਾ ਤੇ ਰੋਪ ਦੇ ਸਹਾਰੇ ਬ੍ਰਿਜ ਖੜਾ ਹੋਇਆ ਵਾ। ਤੇ ਜਿਹੜਾ ਉੱਨੀ ਸੌ ਛਿਆਸੀ ਈਸਵੀ ਦੇ ਵਿੱਚ ਪੀ ਡਬਲਯੂ ਵੱਲੋਂ ਇਹਨਾਂ ਬਣਾਇਆ ਗਿਆ ਸੀ ਤੇ ਇਹ ਬਣਿਆ ਹੋਇਆ ਗੰਗਾ ਰਿਵਰ ਦੇ ਉੱਤੇ। ਠੀਕ ਆ, ਆਪਾਂ ਅੰਦਰ ਚੱਲਦੇ ਆ। ਇਹਦੇ ਵਿੱਚ ਇਹ ਆ ਕਿ ਤੁਹਾਨੂੰ ਦੋ ਰਸਤੇ ਆ। ਜਿਹੜਾ ਆਪਣਾ ਆਹ ਵਿਚਾਲੇ ਵਾਲਾ ਰਸਤਾ ਵਾ ਇਹ ਹੈਗਾ ਚੱਲਣ ਵਾਸਤੇ, ਤੇ ਜਿਹੜਾ ਇੱਧਰਲਾ ਰਸਤਾ ਇਹ ਬਾਈਕ ਵਾਸਤੇ ਆ। ਦੂਜਾ ਰਸਤਾ ਵੀ ਬਾਈਕ ਵਾਸਤੇ ਆ। ਜੇ ਪਬਲਿਕ ਦੇ ਚੱਲਣ ਵਾਸਤੇ ਰਸਤਾ ਹੈ ਇਹ ਰਸਤਾ, ਇਸ ਰਸਤੇ ਥਰੂ ਹੀ ਆਪਾਂ ਜਾ ਸਕਦੇ ਆ। ਬਕਾਇਦਾ ਉੱਥੇ ਲਿਖਿਆ ਵੀ ਹੋਇਆ ਉਹਨਾਂ ਨੇ ਬੋਰਡ ਤੇ ਕਿ ਵਹੀਕਲ ਇੱਧਰ ਚੱਲਣਗੇ, ਪੈਦਲ ਆਪਾਂ ਇੱਧਰ ਚੱਲਣਾ, ਤੇ ਦੂਜੀ ਸਾਈਡ ਤੇ ਮਨਾਹੀ ਕੀਤੀ ਹੋਈ, ਐਂਟਰੀ ਕੀਤੀ ਹੋਈ ਆ, ਉਹ ਵੀ ਬਾਈਕ ਲਈ ਆ। ਤੁਸੀਂ ਗਲਤ ਆ ਬਈ, ਇਹ ਵਹੀਕਲ ਵਾਲਾ ਰਸਤਾ ਇੱਧਰ ਆਓ। ਪੁਲ ਪਾਰ ਕਰਦੇ ਸਾਰ ਆਪਾਂ ਨੂੰ ਬਹੁਤ ਸੋਹਣੀ ਚਿੱਤਰਕਾਰੀ ਦੇਖਣ ਨੂੰ ਮਿਲਦੀ ਹੈ। ਸਾਹਮਣੇ ਹਨੂਮਾਨ ਜੀ ਦਾ ਚਿੱਤਰ ਬਣਿਆ ਹੋਇਆ ਵਾ ਤੇ ਜਿੱਥੋਂ ਪਤਾ ਲੱਗਦਾ ਹੈ ਕਿ ਇਹ ਜਿਹੜਾ ਤੀਰਥ ਸਥਲ ਹੈ ਪੂਰਾ ਹਿੰਦੂਆਂ ਲਈ ਹੈ। ਤੇ ਜ਼ਿਆਦਾਤਰ ਇੱਥੇ ਤੁਹਾਨੂੰ ਮੰਦਿਰ ਦੇਖਣ ਨੂੰ ਬਹੁਤ ਮਿਲਣਗੇ। ਜਿਹੜੇ ਦੂਜੇ ਆਪਣੇ ਟੂਰਿਸਟ ਪਲੇਸ ਹੈ ਜੇ ਮਨੋਰੰਜਨ ਵਾਸਤੇ ਉਹ ਘੱਟ ਹੈ। ਤੀਰਥ ਸਥਲ ਤੌਰ ਤੇ rishikesh ਬਹੁਤ ਮਸ਼ਹੂਰ ਹੈ ਤੇ ਹਿੰਦੂਆਂ ਦੇ ਧਰਮ ਤੌਰ ਤੇ ਇਹ ਬਹੁਤ ਮਹੱਤਵ ਸਿਟੀ ਕਹਿ ਸਕਦੇ ਆ। ਤੇ ਇਹ ਤੋਂ ਚਿੱਤਰਕਾਰੀ ਹੀ ਤੁਹਾਨੂੰ ਦੱਸਦੀ ਹੈ ਕਿ ਕਿੰਨਾ ਮਹੱਤਵਪੂਰਨ ਇਹ ਸਿਟੀ ਆ ਉਹਨਾਂ ਲਈ।
ਜਿਹੜਾ ਆਪਾਂ ਆਹ ਝੂਲਾ ਦੇਖ ਰਹੇ ਹਾਂ, ਇਹ ਹੈਗਾ ਰਾਮ ਝੂਲਾ, ਠੀਕ ਹੈ। ਜਿਹੜਾ ਆਪਾਂ ਪਹਿਲਾ ਝੂਲਾ ਦੇਖਿਆ, ਥੋੜੀ ਗੜਬੜ ਹੋ ਗਈ, ਉਹ ਹੈਗਾ ਸੀ ਆ janki jhula. ਉਹ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ, ਉਹ ਬਣਿਆ ਹੋਇਆ ਦੋ ਹਜ਼ਾਰ ਵੀਹ ਦੇ ਵਿੱਚ, ਤੇਰਾਂ ਵਿੱਚ ਸਟਾਰਟ ਹੋਇਆ ਸੀ ਆ, ਤੇ ਆਹ ਵਾਲਾ ਝੂਲਾ ਉੱਨੀ ਸੌ ਛਿਆਸੀ ਦੇ ਵਿੱਚ ਬਣਾਇਆ ਗਿਆ ਸੀ। ਇਸ ਝੂਲੇ ਦੀ ਖਾਸੀਅਤ ਇਹ ਹੈ ਕਿ ਇੱਕ ਤਾਂ ਇਹ ਹਿਲਦਾ ਵਾ ਜਦੋਂ ਆਪਾਂ ਇਸ ਤੇ ਚੱਲਦੇ ਹਾਂ, ਥੋੜਾ ਜਿਹਾ ਹਿਲਦਾ ਜਦੋਂ ਤੋਂ ਕੋਈ ਸ਼ਰਧਾਲੂ ਲੰਘਦੇ ਆ ਜਾਂ ਟੂਰਿਸਟ ਲੰਘਦੇ ਆ, ਤੇ ਥੋੜਾ ਜਿਹਾ ਡਰ ਜਿਹਾ ਲੱਗਦਾ। ਇਹ ਬਹੁਤ ਸ਼ਰਾਰਤੀ ਬੰਦਾ ਆਪਣਾ ਗਰੁੱਪ ਦੇ ਵਿੱਚ। ਤੇ ਇਸ ਝੂਲੇ ਤੇ ਚੱਲਣ ਤੇ ਮਜ਼ਾ ਵੀ ਆਉਂਦਾ। ਜਿਹੜਾ ਆਪਾਂ ਜਾਨਕੀ ਝੂਲੇ ਤੇ ਗਏ ਸੀਗੇ, ਉਹਦਾ ਸਿੰਪਲ ਜਿਵੇਂ ਇੱਕ ਪੁੱਲ ਹੁੰਦਾ ਉਵੇਂ ਸੀ ਤੇ ਕੋਈ ਉਹਦੇ 'ਚ ਕਿਸੇ ਤਰੀਕੇ ਦੀ ਕੰਬਣ ਵਾਲਾ ਨਹੀਂ ਹੈਗਾ ਸੀ, ਤੇ ਇਹਦੇ ਵਿੱਚ ਥੋੜਾ ਜਿਹਾ ਹੈਗਾ ਵਾ, ਜਿਹਦੇ ਨਾਲ ਆਪਾਂ ਨੂੰ ਥੋੜਾ ਫੀਲਿੰਗ ਜੀ ਲੱਗਦੀ ਕਿ ਝੂਲੇ ਤੇ ਚੱਲ ਰਹੇ ਆ, ਵਾਕਈ ਰਾਮ ਝੂਲਾ ਹੈ। ਤੇ ਇਸੇ ਜਿਹੜੀ ਜਿਹੜੀ ਤੁਸੀਂ ਦੇਖ ਰਹੇ ਹੋ ਰਿਵਰ ਜਾਂ ਦਰਿਆ ਦੇਖ ਰਹੇ ਹੋ ਜਾਂ ਨਦੀ ਦੇਖ ਰਹੇ ਹੋ, ਇਸ ਤੇ ਰਾਫਟਿੰਗ ਵੀ ਕਰਦੇ ਆ। ਉਹ ਸਾਹਮਣੇ ਦੇਖੋ, ਇੱਥੇ ਪੈਸੇ ਲੈਂਦੇ ਆ ਰਾਫਟਿੰਗ ਕਰਨ ਦੇ, ਤੇ ਤੁਸੀਂ ਰਾਫਟਿੰਗ ਵਗੈਰਾ ਵੀ ਇੱਥੇ ਕਰ ਸਕਦੇ ਹੋ। ਇੱਥੋਂ ਹੁਣ ਆਪਾਂ ਚੱਲਦੇ ਆ ਰਾਮ ਝੂਲੇ ਤੋਂ। janki jhula ਦੇਖ ਲਿਆ ਜੀ, ਲਕਸ਼ਮਣ ਰਾਮ ਝੂਲਾ ਦੇਖ ਲਿਆ, ਤੇ lakshman jhula ਤੁਹਾਨੂੰ ਮੈਂ ਪਹਿਲੇ ਦੱਸਿਆ ਉਹ ਬੰਦ ਕੀਤਾ ਹੋਇਆ ਵਾ, ਉਹ ਥੋੜਾ ਜ਼ਿਆਦਾ ਹਿਲਦਾ ਵਾ ਤੇ ਓਲਡ ਵੀ ਕਾਫੀ ਆ। ਇਹ ਵੀ ਝੂਲਾ ਜਿਹੜਾ ਹੈਗਾ ਸਾਰਾ ਰੋਪ ਦੇ ਸਹਾਰੇ ਆ, ਤੇ ਆ ਵੱਡੀਆਂ ਵੱਡੀਆਂ ਰੋਪ ਆ ਵੱਡੀ ਵੱਡੀ ਰੋਪ ਲੱਗੀ ਹੋਈ ਆ, ਇਹਦੇ ਹਿਸਾਬ ਨਾਲ ਇਹ ਸਾਰਾ ਪੁੱਲ ਖੜਾ ਹੋਇਆ। ਇਹਦੇ ਤੇ ਬੇਸ ਤੇ ਆ ਚਾਰ ਮਜ਼ਬੂਤ, ਚਾਰ ਪੰਜ ਹੈਗੀਆਂ ਮਜ਼ਬੂਤ ਸਰੀਏ ਆ, ਤੇ ਆ ਥੱਲੇ ਲੁੱਕ ਦਾ ਜਿਹੜਾ ਹੈਗਾ ਬਣਿਆ ਹੋਇਆ ਸਾਰਾ ਸੜਕ ਬਣੀ ਹੋਈ ਹੈ, ਫੱਟਿਆਂ ਉੱਤੇ ਲੁੱਕ ਪਾਈ ਹੋਈ ਹੈ, ਤੇ ਸਾਈਡ ਤੇ ਹੈਗੇ ਜੰਗਲੇ, ਠੀਕ ਹੈ। ਤੇ ਇਸ ਪੁੱਲ ਤੇ ਫਿਰ ਟੂਰਿਸਟ ਜਾਂ ਦੂਜੇ ਜਿਹੜੇ ਹੈਗੇ ਆ ਸ਼ਰਧਾਲੂ ਜਿਹੜੇ ਇੱਥੇ ਮੱਥਾ ਟੇਕਣ ਆਉਂਦੇ ਆ ਗੰਗਾ ਜੀ ਕੋਲੇ, ਤੇ ਇੱਥੇ ਲੰਘਦੇ ਆ ਤੇ ਇਸ ਪੁੱਲ ਨੂੰ ਇੰਜੋਏ ਕਰਦੇ ਆ, ਕਿਉਂਕਿ ਇਹ ਪੁੱਲ ਹਲਦਾ ਹਿਲਦਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਟ੍ਰਿਪਲ ਕਰਦਾ, ਥੋੜਾ ਜਿਹਾ ਹਿਲਦਾ, ਪਰੇਸ਼ਾਨ ਵੀ ਕਰਦਾ। ਇੱਧਰਲੇ ਪਾਸੇ ਸੜਕ ਹੈ, ਉਤਰ ਕੇ ਆਪਾਂ ਇੱਧਰਲੀ ਸਾਈਡ ਆ ਗਏ, ਸ਼ਾਰਟਕਟ ਮਾਰਿਆ ਥੋੜਾ ਜਿਹਾ। ਕਹਿੰਦੇ ਗੰਗਾ ਜੀ ਦੇ ਕਿਨਾਰੇ ਕਿਨਾਰੇ ਤੁਸੀਂ ਜਾਈ ਲਿਓ, ਤੇ ਸਾਹਮਣੇ ਆਪਾਂ ਰਾਮ ਝੂਲਾ ਤੇ ਇੱਧਰਲੀ ਸਾਈਡ janki jhula, ਤੇ ਇਹਦੇ ਕਿਨਾਰੇ ਤੇ ਪੌੜੀਆਂ ਉੱਤੇ ਬੈਠੀਆਂ ਸੰਗਤਾਂ ਤੇ ਨਜ਼ਾਰੇ ਲੈ ਰਹੀਆਂ ਸ਼ਾਮ ਦੀਆਂ। ਸ਼ਾਮ ਦੇ ਬਾਅਦ ਚੱਲਿਆ, ਪੌਣੇ ਛੇ ਹੋ ਗਿਆ ਟਾਈਮ, ਤੇ ਹੁਣ ਆਪਾਂ ਜਾ ਰਹੇ ਹਾਂ ਤ੍ਰਿਵੇਦੀ ਘਾਟ ganga aarti ਦੇਖਣ ਵਾਸਤੇ। ਪਰ ਜਿਸ ਨਾਲ ਦੇਖਿਆ ਤਾਂ ਲੇਟ ਹੈ, ਕਿਉਂਕਿ ਛੇ ਛੇ ਤੋਂ ਬਾਅਦ ਸਟਾਰਟ ਹੋ ਜਾਂਦੀ ਹੈ ਆਰਤੀ, ਪਤਾ ਨਹੀਂ ਪੁੱਜਿਆ ਜਾਊਗਾ ਕਿ ਨਹੀਂ, ਪਰ ਅਸੀਂ ਚਾਲੇ ਪਾਤੇ ਆ ਤ੍ਰਿਵੇਦੀ ਘਾਟ ਲਈ ਆਰਤੀ ਦੇਖਣ ਲਈ। ਤੇ ਇੱਧਰ ਗਰੁੱਪ ਪੂਰਾ ਜ਼ੋਰਾਂ ਤੇ ਆ ਜਾਣ ਲਈ। ਬਾਕੀ ਇਸ ਟਾਈਮ ਦਾ ਜਿਹੜਾ ਦ੍ਰਿਸ਼ ਆ ਦੇਖਣ ਵਾਲਾ ਵਾ, ਸੂਰਜ ਢਲ ਚੁੱਕਾ ਵਾ, ਸ਼ਾਂਤੀ ਹੋ ਚੁੱਕੀ ਹੈ, ਸਾਹਮਣੇ ਆਰਤੀ ਵਗੈਰਾ ਹੋ ਰਹੀ ਹੈ, ਤੇ ਬੋਟਿੰਗ ਵਗੈਰਾ ਇੱਧਰ ਜਿਹੜੇ ਸ਼ਰਧਾਲੂ ਕਰ ਰਹੇ ਆ, ਤੇ ਕਿਨਾਰੇ ਤੇ ਜਿਹੜੇ ਹੈਗੇ ਸ਼ਰਧਾਲੂ ਇੰਜੋਏ ਕਰ ਰਹੇ ਆ। ਤੇ ਸੋਹਣਾ ਹੈ, ਬੰਦਾ ਜਿਸ ਕੰਮ ਲਈ ਆਉਂਦਾ ਵਾ, ਭਗਤੀ ਲਈ ਆਉਂਦਾ, ਉਹ ਵੀ ਪੂਰੀ ਹੋ ਜਾਂਦੀ ਹੈ, ਤੇ ਘੁੰਮਣ ਲਈ ਆਉਂਦਾ ਤੇ ਉਹ ਵੀ ਇੱਥੇ ਤੇ ਆ ਕੇ ਉਹਨਾਂ ਦਾ ਜਿਹੜਾ ਕਾਰਜ ਰਾਸ ਹੋ ਜਾਂਦਾ ਵਾ।
ਉੱਥੇ ਬਹਿ ਜਾ ਆਪਦਾ, ਕੱਲਾ ਫੋਨ ਚਲਾਵੇ ਜਿਹੜਾ ਬਹਿ ਜਾ ਆਪਦਾ, ਨਾਲੇ ਆਰਤੀ ਸੁਣੇ ਨਾਲੇ ਮਾਹੌਲ ਦੇਖੇ, ਬੰਦਾ ਕਿੰਨਾ ਸਿਆਣਾ ਹੋਊਗਾ।
ਅਭੀ ਪੂਰਾ ਜ਼ੋਰ ਲਾਈ ਜਾਂਦਾ ਹੈ, ਐਂਗਲੋਂ ਦਾ ਸਾਰੇ ਕਹਿੰਦੇ ਬੱਚੇ ਨਾ ਚੱਕਦੀ ਪਿੱਛੋਂ ਬਸ ਤੂੰ ਹੈ।
ਉਹ ਪਿੱਛੇ ਜਾ ਗਿਆ।
ਆ ਜਾ ਆ ਜਾ।
ਤੁਹਾਡੀ ਵੀਡੀਓ ਨਹੀਂ ਖਰਾਬ ਹੋਣੀ ਚਾਹੀਦੀ, ਵੀਡੀਓ ਐ ਪੂਰੀ ਵਧੀਆ ਹੋਣੀ ਬਣਨੀ ਚਾਹੀਦੀ ਆ।
ਨਹੀਂ ਹੁੰਦੀ, ਨਹੀਂ ਹੁੰਦੀ ਬਾਈ, ਤੇਰੇ ਤੇ ਮਾਣ ਆ ਪੂਰਾ ਸਾਨੂੰ।
ਹਾਂ,
ਚੰਗਾ ਤੂੰ ਕੈਮਰਾਮੈਨ ਹੈ।
ਵਾਕਈ ਆਨੰਦ ਬਹੁਤ ਆ ਰਿਹਾ ਨਾ ਬਾਈ।
ਆਨੰਦ ਆ ਰਿਹਾ, ਆਨੰਦ ਆ ਰਿਹਾ। ਆਪਾਂ ਚੱਲੇ ਸੀ ਤਰਵੇਦੀ ਘਾਟ ਦੀ ਆਰਤੀ ਵੇਖਣ ਤੇ ਰਸ਼ ਬਹੁਤ ਜ਼ਿਆਦਾ ਸੀ ਆ ਉੱਪਰ ਸੜਕ ਦੇ ਵਿੱਚ, ਵਿਕਰਮ ਤੇ ਆਪਾਂ ਜਾ ਨਹੀਂ ਸਕੇ। ਤੇ ਕਿਸੇ ਨੇ ਸਲਾਹ ਦਿੱਤੀ ਸੀ ਕਿ ਤੁਸੀਂ ਗੰਗਾ ਘਾਟ ਦੇ ਨਾਲ ਨਾਲ ਜਾਈ ਚੱਲੋ, ਤੁਹਾਨੂੰ ਘਾਟਾਂ ਵੀ ਮਿਲਦੀਆਂ ਜਾਣਗੀਆਂ ਤੇ ਤੁਸੀਂ ਤਰਵੇਦੀ ਘਾਟ ਪਹੁੰਚ ਜਾਓਗੇ। ਪਰ ਜਾਂਦੇ ਜਾਂਦੇ ਪਤਾ ਚੱਲਿਆ ਕਿ ਉਹਨਾਂ ਦੀ ਆਰਤੀ ਜਿਹੜੀ ਹੈਗੀ ਹੈ, ਇੱਕ ਤਾਂ ਇੱਥੋਂ ਤਿੰਨ ਕਿਲੋਮੀਟਰ ਦਾ ਰਸਤਾ ਵਾ, ਟਾਈਮ ਬਹੁਤ ਲੱਗ ਜਾਣਾ ਜਾਂਦੇ ਜਾਂਦੇ। ਈਵਨ ਕਿ ਕਈਆਂ ਨੇ ਇਹ ਵੀ ਗੱਲ ਕਹੀ ਕਿ ਆਰਤੀ ਸਟਾਰਟ ਹੋ ਚੁੱਕੀ ਹੈ। ਫਿਰ ਅਸੀਂ ਰਸਤੇ ਦੇ ਵਿੱਚ ਕਿਸੇ ਨੇ ਸਾਨੂੰ ਸਲਾਹ ਦਿੱਤੀ ਕਿ ਥੋੜ੍ਹੇ ਇੱਥੇ ਵੀ ਇੱਕ ਆਰਤੀ ਹੁੰਦੀ ਹੈ ਜਿਹੜੀ ਕਿ ਸਵਾਮੀ ਨਾਰਾਇਣ ਦੀ ਆਰਤੀ ਵੱਜਦੀ ਹੈ ਤੇ ਉਹ ਵੀ ਗੰਗਾ ਦੇ ਕਿਨਾਰੇ ਹੁੰਦੀ ਹੈ ਤੇ ਉਹ ਆਰਤੀ ਆਪਾਂ ਪੁੱਜ ਚੁੱਕੇ ਆ। ਸਾਹਮਣੇ ਜਿਹੜਾ ਹੈਗਾ ਇੱਥੇ ਪੰਡਾਲ ਲੱਗਾ ਹੋਇਆ ਆਰਤੀ ਲਈ, ਠੀਕ ਹੈ। ਕੁਝ ਸਮੇਂ ਬਾਅਦ ਇੱਧਰਲੇ ਪਾਸੇ ਥੋੜ੍ਹਾ ਕੀਰਤਨ ਹੋਇਆ, ਕੀਰਤਨ ਹੋਣ ਤੋਂ ਬਾਅਦ ਇੱਥੇ ਆਰਤੀ ਸਟਾਰਟ ਹੋਊਗੀ ਤੇ ਸਾਹਮਣੇ ਗੰਗਾ ਜੀ ਵਹਿੰਦੇ ਹੋਏ। ਤੇ ਇੱਥੇ ਹੁਣ ਥੋੜ੍ਹੇ ਟਾਈਮ ਦੇ ਵਿੱਚ ਆਰਤੀ ਸਟਾਰਟ ਹੋਊਗੀ। ਸਾਢੇ ਛੇ ਜਾਂ ਸੱਤ ਵਜੇ ਦਾ ਟਾਈਮ ਕਹਿ ਰਹੇ ਆ ਆਪਾਂ ਨੂੰ। ਜਿਹੜੇ ਬਾਕੀ ਦੇ ਬੰਦੇ ਉੱਥੇ ਬੈਠੇ ਹੋਏ ਆ ਆਰਤੀ ਲਈ ਇੰਤਜ਼ਾਰ ਕਰ ਰਹੇ ਆ ਤੇ ਜਿਵੇਂ ਆਰਤੀ ਹੁੰਦੀ ਆ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਇੱਥੇ ਸੈਲੀਬ੍ਰੇਟ ਕਰਦੇ ਆ, ਜਿਵੇਂ ਕਿਵੇਂ ਇੱਥੇ ਆਰਤੀ ਮਨਾਉਂਦੇ ਆ ਤੇ ਇਹਦੀ ਖੂਬਸੂਰਤੀ ਕੀ ਹੈ ਆਰਤੀ ਦੀ। ਗੰਗਾ ਆਰਤੀ ਸਟਾਰਟ ਕਰਨ ਲੱਗਿਆ ਜੀ। ਪਹਿਲਾਂ ਪਹਿਲਾਂ ਇੱਥੇ ਖੜ੍ਹ ਕੇ ਪੂਜਾ ਕਰਦੇ ਆ, ਉਸ ਤੋਂ ਬਾਅਦ ਇੱਧਰ ਆ ਕੇ ਆਪਦਾ ਜਿਹੜਾ ਹੈਗਾ ਗਾਂਹ ਜਿਹੜੀ ਪ੍ਰਕਿਰਿਆ ਉਹ ਸਟਾਰਟ ਕਰਦੇ ਆ। ਇੱਥੇ ਐਂ ਕਿ ਜਿਹੜੇ ਟੂਰਿਸਟ ਆਉਂਦੇ ਆ ਜਾਂ ਸ਼ਰਧਾਲੂ ਆਉਂਦੇ ਆ, ਉਹਨਾਂ ਨੂੰ ਆਰਤੀ ਕਰਨ ਦੀ ਵੀ ਦਿੰਦੇ ਆ ਇੱਦਾਂ ਜੋਤ, ਤਾਂ ਕਿ ਉਹ ਵੀ ਗੰਗਾ ਆਰਤੀ ਕਰ ਸਕਣ। ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਕਿਵੇਂ ਲਾਈਟਿੰਗ ਹੋਈ ਪਈ ਆ ਪੁੱਲ ਤੇ, ਤੇ ਨਾਲ ਇੱਧਰ ਗੰਗਾ ਜੀ ਵਹਿੰਦੇ ਹੋਏ ਤੇ ਇੱਧਰਲੇ ਪਾਸੇ ਆਰਤੀ ਦਾ ਜਿਹੜਾ ਆਪਾਂ ਆਨੰਦ ਲੈਂਦੇ ਹੋਏ। ਤੇ ਜਿਹੜੇ ਸ਼ਰਧਾਲੂ ਆਏ ਆ ਉਹ ਨਾਲ ਆਰਤੀ ਕਰ ਰਹੇ ਆ, ਆਪ ਵੀ ਕਰ ਰਹੇ ਆ। ਤੇ ਸਾਹਮਣੇ ਜਿੱਥੇ ਤੁਸੀਂ ਦਿਖਾਇਆ ਸੀ, ਜਿੱਥੇ ਆਪਣੇ ਛੇ ਜਾਣੇ ਖੜ੍ਹ ਕੇ ਗੰਗਾ ਜੀ ਦੀ ਆਰਤੀ ਕਰਦੇ ਨੇ ਲੈ ਕੇ ਆਪਣੇ ਹੱਥ 'ਚ ਜੋਤ, ਤੇ ਬੜਾ ਹੀ ਸੋਹਣਾ ਤੇ ਰਮਣੀਕ ਦ੍ਰਿਸ਼ ਆ। ਤੇ ਇੱਕ ਹਿਸਾਬ ਦਾ ਇੱਕ ਕਹਿ ਸਕਦੇ ਕਿ ਇਹੋ ਜਿਹਾ ਇਨਵਾਇਰਮੈਂਟ ਪੈਦਾ ਕਰਤਾ ਜਿਹਦੇ ਵਿੱਚ ਅਸੀਂ ਵੀ ਖਿੱਚੇ ਗਏ।
ਨਾਲ ਦੇ ਮੁੰਡੇ ਕਹਿੰਦੇ ਸੀ ਇਹ ਕਿ ਇੱਥੇ ਚੋਟੀ ਵਾਲਾ ਕਾਫੀ ਮਸ਼ਹੂਰ ਹੈ, ਤੇ ਵਾਕਈ ਯਾਰ ਵਾਕਈ ਮਸ਼ਹੂਰ ਆ। ਪਤਾ ਕੀਤਾ ਕਿ ਪੈਂਹਠ ਸਾਲ ਤੋਂ ਉੱਥੇ ਇਹ ਸਰਵਿਸ ਨਿਭਾ ਰਿਹਾ ਵਾ ਖਾਣ ਪੀਣ ਦੀ, ਤੇ ਪਤਾ ਨਹੀਂ ਰੂਮ ਅੰਦਰ ਮਿਲੇਗਾ ਨਹੀਂ ਕਿ ਨਹੀਂ ਮਿਲੇਗਾ। ਤੇ ਆ ਜਿਵੇਂ ਇਹਨਾਂ ਨੇ ਡੈਕੋਰੇਸ਼ਨ ਜੀ ਕੀਤੀ ਹੋਈ, ਆਪਣਾ ਬੈਨਰ ਲਾਇਆ ਹੋਇਆ, ਉਹਦੇ ਬੈਨਰ ਨੂੰ ਪ੍ਰਤੀਤ ਕਰਦੇ ਇੱਕ ਚੋਟੀ ਵਾਲਾ ਬੰਦਾ ਇਹਨਾਂ ਨੇ ਬਾਹਰ ਪਾਇਆ ਹੋਇਆ ਵਾ। ਆਹ ਦੇਖੋ, ਇਹ ਆ ਚੋਟੀ ਵਾਲੇ ਦਾ ਰੈਸਟੋਰੈਂਟ, ਤੇ ਅੰਦਰ ਐਂਟਰ ਕਰਨ ਤੋਂ ਪਹਿਲਾਂ ਇਹ ਬਿੱਲ ਮਾਰਦਾ ਵਾ ਤੇ ਬੰਦਾ ਕਹਿੰਦਾ ਅੰਦਰ ਜਾਓ, ਮਾਰੀਓ ਬਿੱਲ। ਆ ਲੈ ਵੀ ਯਾਰ, ਚਲੋ ਜਾਓ ਅੰਦਰ। ਚੋਟੀ ਵਾਲਾ ਆ ਜਾਓ ਵੀ, ਮਿਲ ਗਿਆ ਚੋਟੀ ਵਾਲਾ। ਆਹ ਚੀਜ਼ ਆ ਦਾ ਪੂਰਾ ਰਸ਼ ਆ, ਹਰਾ ਭਰਾ ਭਰਿਆ ਪਿਆ ਪੂਰਾ। ਪਤਾ ਨਹੀਂ ਟੇਬਲ ਮਿਲੇਗਾ ਕਿ ਨਹੀਂ ਮਿਲੇਗਾ। ਮਿਲ ਜੂਗਾ ਟੇਬਲ? ਇਹ ਟੇਬਲ ਸਾਫ਼ ਕਰਾ ਲਈਏ ਯਾਰ ਪਹਿਲਾਂ ਯਾਰ।
ਹਾਂ, ਟੇਬਲ ਸਾਫ ਕਰਾਣਾ ਆਂਦੇ।
ਹੈਂ, ਠੀਕ ਆ। ਇਹ ਸਾਰਿਆਂ ਨੇ ਮੋਬਾਈਲ ਕੱਢ ਲਏ ਆ ਜਸਟ ਫੋਰ ਕਿ ਚੋਟੀ ਵਾਲੇ ਤੇ ਰੋਟੀ ਖਾਣ ਲੱਗੇ ਆ। ਤੇ ਆਹੀ ਜੋ ਸਿੰਪਲ ਬਾਹਰ ਮਿਲਣਾ ਸੀ ਆ, ਧੱਕੇ ਨਾਲ ਇੱਥੇ ਲਿਆ ਕੇ ਮਹਿੰਗਾ ਸੌਦਾ ਇਹਨਾਂ ਨੇ ਕਰਵਾਇਆ।
ਬਾਈ, ਚੋਟੀ ਵਾਲੇ ਤੋਂ ਖਾ ਕੇ ਚੋਟੀਆਂ ਪਟਾਵਾਂ।
ਆਓ ਯਾਰ ਬਾਈ, ਕੀ ਖਾਣਾ?
ਚੱਲ ਕੋਈ ਗੱਲ ਨਹੀਂ, ਕਰਦੇ ਆਂ ਇੰਜੋਏ ਹੁਣ ਫੂਡ ਨੂੰ।
ਨਹੀਂ, ਆਰਸੀਬੀ ਤੋਂ ਗੱਲ।
ਚਲੋ ਬਈ, ਤੂੰ ਜਿਤਾ ਜਿਤਾ ਲਾ ਪਹਿਲਾਂ ਆਈਪੀਐਲ ਦੇ ਮੈਚ।
ਨਹੀਂ ਬਈ, ਆਰਸੀਬੀ ਤੋਂ ਗੱਲ।
ਆਰਸੀਬੀ ਜਿੱਤੂ।
ਇੱਕ ਮਿੰਟ।
ਲੋ ਜੀ, ਜਿਹੜੇ ਗਰੁੱਪ ਆਇਆ ਨਾਲ ਉਹ ਮੈਚ ਦੀਆਂ ਗੱਲਾਂ ਕਰ ਰਹੇ ਆ, ਤੇ ਆਪਾਂ ਹੁਣ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਆਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਂ ਨਵੀਂ ਵੀਡੀਓ ਤੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।